ਪ੍ਰਕਾਸ਼ ਸਿੰਘ ਬਾਦਲ ਨੇ ਸਾਈਨ ਕਰਕੇ ਖਾਲਿਸਤਾਨ ਦਾ ਮਤਾ ਯੂਨਾਈਟਿਡ ਨੇਸ਼ਨਸ 'ਚ ਦਿੱਤਾ, ਤਾਂ ਫਿਰ ਖਾਲਿਸਤਾਨ ਤੋਂ ਭੱਜਦੇ ਕਿਉਂ ਐ? ਕਹਿੰਦੇ ਐ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਬਹੁਤ ਮੁੱਦੇ ਐ, ਤੇ ਸਭ ਤੋਂ ਮਾੜੀ ਗੱਲ ਕਹਿੰਦੇ ਐ ਖਾਲਿਸਤਾਨ ਤਾਂ ਮਾਨ ਦਾ ਮੁੱਦਾ ਹੈ। ਕਿਹੜੇ ਮਾਨ ਦਾ ਮੁੱਦਾ ਇਹ? ਜਿਹੜੀ ਖਾਲਸਾਈ ਸੋਚ ਹੈ ਸਾਧ ਸੰਗਤ ਜੀ, ਉਹਦੇ ਮਗਰ ਤਾਂ ਗੁਰੂ ਸਾਹਿਬਾਂ ਨੇ ਸ਼ਹਾਦਤਾਂ ਸਰਬੰਸ ਦਾਨ ਕੇ ਆ ਇੱਥੇ ਤੱਕ ਪਹੁੰਚਾਈ ਹੈ। ਫਿਰ ਕਹਿ ਦੇਣਾ ਕਿ ਖਾਲਿਸਤਾਨ ਤੋਂ ਅਸੀਂ ਨਹੀਂ ਸਹਿਮਤ ਹੈਗੇ, ਫਿਰ ਭਰਾਵਾ ਤੈਨੂੰ ਦਿੱਤਾ ਕੀ ਹੈ? ਖਾਲਿਸਤਾਨ ਖਾਲਿਸਤਾਨੀ ਨੂੰ ਮਾੜਾ ਦਿਖਾਇਆ ਜਾ ਰਿਹਾ ਹੈ। ਜੀਵਤ ਹੈ ਹਜ਼ਾਰੋਂ, ਢਹਿੰਦੀ ਕਲਾ ਨਹੀਂ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਕੌਮ ਨੂੰ ਬਣਾ ਕੇ ਗਏ ਐ। ਉੱਥੇ ਆ ਕੇ ਕਹਿ ਦੇਣਾ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਮੁੱਦੇ ਐ, ਉਹ ਸ਼ਰਮ ਕਰੋ। ਸੁਖਬੀਰ ਸਿਆਂ ਨਵੇਂ ਦਲ ਜਿਹੜੇ ਇਸ ਧਰਤੀ ਤੇ ਆਏ ਐ, ਆਪਣੇ ਗੁਰੂ ਦੀ ਬਣਾਈ ਹੋਈ ਖਾਲਸਾਈ ਸੋਚ ਤੇ ਸੰਗੋ ਨਾ। ਜੇ ਖਾਲਸਾ ਤੁਹਾਨੂੰ ਠੀਕ ਹੈ ਤੇ ਖਾਲਸੇ ਦੇ ਨਿਯਮਾਂ ਦੇ ਅਧੀਨ ਖਾਲਿਸਤਾਨ 'ਚ ਤੁਹਾਨੂੰ ਕਿਹੜੀ ਮਿਰਚ ਲੜਦੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਸੁਸ਼ੋਭਿਤ ਪਵਿੱਤਰ ਧਰਤੀ ਮੁਕਤਸਰ ਸਾਹਿਬ ਤੇ ਚਾਲੀ ਮੁਕਤੇ ਭਾਈ ਮਹਾ ਸਿੰਘ ਨੂੰ ਚੇਤੇ ਕਰਨ ਵਾਸਤੇ ਆਈ ਗੁਰੂ ਰੂਪ ਸਾਧ ਸੰਗਤ ਜੀ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਕੋਈ ਸੌਖਾ ਸਾਡੇ ਮੁਤਾਬਕ ਨਹੀਂ ਸੀਗਾ। ਜਿਸ ਗੁਰੂ ਨੇ ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਆਪਣਾ ਜੀਵਨ ਗੁਰਗੱਦੀ ਤੇ ਸੁਸ਼ੋਭਿਤ ਹੋਣ ਤੇ ਸ਼ੁਰੂ ਕੀਤਾ, ਕੁਰਬਾਨੀ ਉਹਨੂੰ ਪਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਨੁੱਖਤਾ ਦੇ ਪੱਖ 'ਚ ਜਿਹੜਾ ਬੀੜਾ ਚੱਕਣਾ ਸੀ, ਉਹਦੇ ਵਾਸਤੇ ਤਿਆਰੀ ਉਹਨਾਂ ਨੇ ਬਹੁਤ ਸਾਰੀਆਂ ਗੁਰੂ ਕੀ ਸੰਸਥਾਵਾਂ ਰਾਹੀਂ ਪਹਿਲਾਂ ਹੀ ਸਾਨੂੰ ਬਖਸ਼ੀਆਂ ਸੀ, ਕਿਸੇ ਹੋਰ ਜੋਤ 'ਚ, ਕਿਸੇ ਭਗਤਾਂ ਦੇ ਰੂਪ 'ਚ, ਚਾਹੇ ਇੱਥੋਂ ਨੇੜੇ ਲੱਗਦੇ ਫਰੀਦਕੋਟ ਤੋਂ ਸ਼ੇਖ ਬਾਬਾ ਫਰੀਦ ਜੀ ਦੀ ਗੱਲ ਕਰੀਏ, ਜਿਨ੍ਹਾਂ ਨੇ ਪੰਜਾਬੀ ਨੂੰ ਸੁਧਾਰ ਕੇ ਉਹਦੇ ਵਿੱਚ ਗੁਰੂ ਕੀ ਬਾਣੀ ਸਾਨੂੰ ਬਖਸ਼ੀ।
ਸਾਨੂੰ ਮਨੁੱਖਤਾ ਨੂੰ ਸੰਸਕ੍ਰਿਤ ਤੇ ਅਰਬ ਭਾਸ਼ਾ ਤੋਂ ਆਜ਼ਾਦ ਕਰਕੇ ਆਮ ਬੰਦੇ ਦੀ ਭਾਸ਼ਾ ਦੇ ਵਿੱਚ ਤੋਰਿਆ, ਚਾਹੇ ਮਹਾਰਾਜ ਰਵਿਦਾਸ ਸਾਹਿਬ ਦੀ ਹੋਵੇ, ਜਿਨ੍ਹਾਂ ਨੇ ਦਿਖਾਤਾ ਕਿ ਰੱਬ ਨੂੰ ਪਿਆਰਾ ਕੋਈ ਜਾਤ ਨਹੀਂ ਹੈ, ਰੱਬ ਨੂੰ ਪਿਆਰਾ ਮਨੁੱਖ ਹੈ, ਮਨੁੱਖ ਹੈ। ਔਰ ਜਿਨ੍ਹਾਂ ਨੇ ਉਸ ਸਮੇਂ ਨਿਸ਼ਾਨਾ ਰੱਖਿਆ ਕਿ ਬੇਗਮਪੁਰਾ 'ਚ ਨਿਵਾਸ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਇਹੋ ਜਿਹੇ ਵਿਤਕਰੇ ਨਹੀਂ ਹੋਣੇ ਚਾਹੀਦੇ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਨੇ ਜਦੋਂ ਜਨੇਊ ਪੈਣ ਤੋਂ ਮਨਾ ਕੀਤਾ, ਗੁਰਸਿੱਖੀ ਨੂੰ ਦੱਸਿਆ ਕਿ ਗੁਰਸਿੱਖੀ ਕਿਸੇ ਜਾਤ ਪਾਤ ਦੇ ਅਧੀਨ ਨਹੀਂ ਹੈ। ਕਾਲੀ ਬੈਂ ਤੋਂ ਨਿਕਲ ਕੇ ਜਦ ਬਿਆਨ ਕੀਤਾ, ਕਹਿੰਦੇ ਨਾ ਕੋ ਹਿੰਦੂ ਨਾ ਮੁਸਲਮਾਨ। ਸਾਧ ਸੰਗਤ ਜੀ, ਸਾਨੂੰ ਰਾਹ ਦਿੱਤਾ। ਦੂਜੀ ਪਾਤਸ਼ਾਹੀ ਮਾਤਾ ਖੀਵੀ ਜੀ ਦੇ ਲੰਗਰ ਨੇ ਜਦ ਬੈਠੇ ਉੱਥੇ ਅਹਿਸਾਸ ਕਰਾਇਆ ਕਿ ਲੰਗਰ ਦੇ ਵਿੱਚ ਇੱਕੋ ਬਾਟੇ ਤੋਂ ਜਦ ਵੰਡ ਛਕੀਦਾ ਤਾਂ ਤੁਹਾਡੇ 'ਚ ਕੋਈ ਫਰਕ ਨਹੀਂ ਹੈ। ਤੇ ਉੱਥੇ ਹੀ ਅਖਾੜੇ ਖੋਲ੍ਹਤੇ ਗੁਰੂ ਸਾਹਿਬ ਨੇ। ਸਾਡਾ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਭਾਈ ਅਮਰੀਕ ਸਿੰਘ ਨੰਗਲ ਸਮੇਤ ਜਥਾ ਆਇਆ, ਉਹਨਾਂ ਦੇ ਜੀ ਆਇਆਂ ਨੂੰ ਆਖਦੇ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਸਰ ਕੁਲਵੰਤ ਸਿੰਘ ਮਝੈਲ ਸਾਹਿਬ, ਕੁਲਵੰਤ ਸਿੰਘ ਕੋਟਲਾ ਸਾਹਿਬ, ਹੋਰ ਮੋਹਤਵਰ ਜਥੇ ਸਾਹਿਬ, ਜਥੇਦਾਰ ਸਾਹਿਬ ਆਏ ਆ, ਜੀ ਆਇਆਂ ਨੂੰ। ਸਾਧ ਸੰਗਤ ਜੀ, ਜਿੱਥੇ ਗੁਰੂ ਅੰਗਦ ਸਾਹਿਬ ਨੇ ਅਖਾੜਾ ਸਾਨੂੰ ਦਿੱਤਾ, ਉੱਥੇ ਚਾਹੇ ਅਸੀਂ ਰੱਬ ਦੇ ਬੰਨੇ ਹੋਏ ਆਂ, ਰੱਬ ਦੇ ਬੰਦੇ ਆਂ, ਨਾਮ ਸਿਮਰਨ ਨਾਲ ਅਸੀਂ ਟੇਕ ਲਾ ਕੇ ਰੱਬ ਨਾਲ ਮਿਲਣ ਦਾ ਸਾਨੂੰ ਆਦੇਸ਼ ਹੋਇਆ, ਉੱਥੇ ਸਾਨੂੰ ਇਹ ਵੀ ਦੱਸਤਾ ਕਿ ਇਹ ਸਰੀਰ ਨੂੰ ਸੰਭਾਲਣਾ ਹੈ, ਸੰਭਾਲ ਕੇ ਇਹਨੂੰ ਵਰਤਣਾ ਹੈਗਾ ਜ਼ੁਲਮ ਦੇ ਬਰਖਲਾਫ। ਇਹ ਸਰੀਰ ਕਮਜ਼ੋਰ ਨਹੀਂ ਹੋ ਸਕਦਾ, ਇਹ ਸਰੀਰ ਤਾਕਤਵਰ ਹੋਣਾ ਚਾਹੀਦਾ ਹੈ। ਕਿਸ ਵਾਸਤੇ? ਕੌਮ ਵਾਸਤੇ। ਸਾਧ ਸੰਗਤ ਜੀ, ਗੋਇੰਦਵਾਲ ਸਾਹਿਬ ਗੁਰੂ ਅਮਰ ਅਮਰਦਾਸ ਅਮਰਦਾਸ ਸਾਹਿਬ ਮਹਾਰਾਜ ਨੇ ਬੌਲੀ 'ਚ ਇਸ਼ਨਾਨ ਕਰਨ ਨੂੰ ਕਿਹਾ, ਉੱਥੇ ਪਿੰਡੇ ਸਾਰਿਆਂ ਦੇ ਇੱਕੋ ਪਾਣੀ 'ਚ ਡੋਬ ਆਪਾਂ ਦਿੰਦੇ ਆਂ ਤੇ ਉੱਥੇ ਵੀ ਸਾਨੂੰ ਅਹਿਸਾਸ ਹੁੰਦਾ ਹੈ ਕਿ ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਸਾਧ ਸੰਗਤ ਜੀ, ਇਦਾਂ ਹੀ ਗੁਰੂ ਰਾਮਦਾਸ ਸਾਹਿਬ ਦਾ ਸਰੋਵਰ ਸਥਾਪਿਤ ਹੋਇਆ। ਇਸੀ ਤਰ੍ਹਾਂ ਅੱਗੇ ਜਾ ਕੇ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਸਾਨੂੰ ਬਖਸ਼ੇ, ਉਹਨਾਂ ਨੇ ਇੱਕ ਬਹੁਤ ਵੱਡਾ ਸਬਕ ਸਿਖਾਇਆ ਕਿ ਭਾਵੇਂ ਸਾਡੇ ਉੱਤੇ ਜ਼ੁਲਮ ਤੇ ਅਤਿਆਚਾਰ ਹੋਵੇ, ਆਪਾਂ ਨੇ ਆਪਣੇ ਸੋਚ ਤੋਂ ਵਾਂਝਾ ਨਹੀਂ ਹੋਣਾ। ਸਰ ਸਿਮਰਨਜੀਤ ਸਿੰਘ ਮਾਨ ਸਾਡੇ ਵਿੱਚ ਸੁਸ਼ੋਭਿਤ ਹੋਏ ਆ। ਮੈਂ ਬੇਨਤੀ ਕਰਦਾ ਜਥੇਦਾਰ ਸਾਹਿਬ ਨੂੰ ਦੋ ਚਾਰ ਨਾਰੇ ਲਾ ਕੇ ਉਹਨਾਂ ਨੂੰ ਜੀ ਆਇਆਂ ਨੂੰ ਆਖਣ।
ਸਤਿ ਸ੍ਰੀ ਅਕਾਲ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਮਾਨ ਤੇਰੀ ਸੋਚ ਤੇ, ਮਾਨ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ,
ਜਿੰਦਾਬਾਦ, ਜਿੰਦਾਬਾਦ,
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ,
ਜਿੰਦਾਬਾਦ, ਜਿੰਦਾਬਾਦ,
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਖਾਲਿਸਤਾਨ, ਖਾਲਿਸਤਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਜੀ ਮਾਨ ਸਿੰਘ ਜੀ ਮਾਨ ਜੋ ਬੋਲ ਰਹੇ ਸਨ, ਉਹਨਾਂ ਨੂੰ ਫਿਰ ਬੇਨਤੀ ਹੈ ਦੁਬਾਰਾ ਮਾਈਕ ਤੇ ਆਉਣ, ਸੰਗਤਾਂ ਦੇ ਰੂਬਰੂ ਹੋਣ। ਸਰ ਇਮਾਨ ਸਿੰਘ ਜੀ ਮਾਨ।
ਸੋ ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਹੜੀ ਅਤਿਆਚਾਰ ਤੇ ਜ਼ੁਲਮ ਦੇ ਬਰਖਲਾਫ ਸ਼ਹਾਦਤ ਦਿੱਤੀ, ਉਹਨੇ ਸਾਡੇ ਖਾਲਸਾ ਪੰਥ ਦਾ ਰੰਗ ਰੂਪ ਤਬਦੀਲ ਕਰਤਾ। ਆਪਾਂ ਨੂੰ ਛੇਵੇਂ ਪਾਤਸ਼ਾਹ ਨੇ ਪੰਚਮ ਪਿਤਾ ਦੇ ਹੁਕਮ ਤੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਕਿ ਜਿੱਥੇ ਅਸੀਂ ਗੁਰਸਿੱਖੀ 'ਚ ਜੂਝਣਾ, ਉੱਥੇ ਅਸੀਂ ਆਪਣੇ ਜਿਹੜੇ ਹੱਕ ਹੈ ਦੁਨਿਆਵੀ ਰੂਪ 'ਚ ਉਹਨਾਂ ਤੇ ਵੀ ਪਹਿਰਾ ਦੇਣਾ ਹੈ। ਇਹ ਸੋਚ ਨੂੰ ਲੈ ਕੇ ਗੁਰਸਿੱਖੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਕੀਰਤਪੁਰ ਸਾਹਿਬ, ਅਕਾਲ ਤਖਤ ਸਾਹਿਬ ਵਸਾਤੇ, ਜਿਸ ਧਰਤੀ ਦੇ ਉੱਤੇ ਗੁਰੂ ਹਰਰਾਏ ਸਾਹਿਬ ਨੇ ਵਾਤਾਵਰਣ ਦਾ ਧਿਆਨ ਰੱਖਿਆ, ਉੱਥੇ ਸਾਨੂੰ ਵਾਤਾਵਰਣ 'ਚ ਰਹਿਣ ਦਾ ਅਭਿਆਸ ਦਿੱਤਾ। ਤੇ ਅੱਠਵੀਂ ਪੀੜ੍ਹੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਜਦ ਦਿੱਲੀ ਜਾ ਕੇ ਮਰੀਜ਼ਾਂ ਦੀ ਸੇਵਾ ਕਰਕੇ ਆਪਣਾ ਜੋਤੀ ਜੋਤ ਹੋਏ, ਉੱਥੇ ਸਾਨੂੰ ਸਿਖਾਤਾ ਕਿ ਆਪਾਂ ਜਿਵੇਂ ਕ੍ਰਿਸਚਨਾਂ ਦੀਆਂ ਰੈੱਡ ਕ੍ਰਾਸਾਂ, ਇਸਲਾਮ ਦੀ ਰੈੱਡ ਕ੍ਰੈਸੈਂਟ ਹੈ, ਪਰ ਅਫਸੋਸ ਨਾਲ ਆਪਾਂ ਉਸ ਪੱਧਰ ਦਾ ਕੰਮ ਨਹੀਂ ਕਰ ਸਕੇ। ਆਪਾਂ ਨੂੰ ਵੀ ਕੋਵਿਡ 'ਚ ਗੁਰੂ ਘਰ ਦੀ ਸੰਸਥਾ ਰਾਹੀਂ ਜਿਹੜੇ ਉੱਥੇ ਮਰੀਜ਼ ਸੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ, ਜਿਵੇਂ ਭਾਈ ਕਨ੍ਹਈਆ ਨੇ, ਹੋਰਾਂ ਨੇ ਮਰੀਜ਼ਾਂ ਦੀ ਸੇਵਾ ਸਾਨੂੰ ਸਿਖਾਈ ਹੈ। ਸਾਧ ਸੰਗਤ ਜੀ, ਇਹੀ ਸੋਚ ਫਿਰ ਨੌਵੇਂ ਪਾਤਸ਼ਾਹ ਬਾਬਾ ਬਕਾਲਾ ਕਹਿ ਕੇ ਅੱਠਵੇਂ ਪਾਤਸ਼ਾਹ ਨੂੰ ਸਾਨੂੰ ਹੁਕਮ ਕੀਤਾ, ਜਿਨ੍ਹਾਂ ਨੇ ਕਿਸੇ ਹੋਰ ਧਰਮ ਦੇ ਉੱਤੇ ਜ਼ੁਲਮ ਹੁੰਦੇ, ਅਤਿਆਚਾਰ ਹੁੰਦੇ, ਉੱਥੇ ਸਾਨੂੰ ਇਨਸਾਫ ਲੈਣ ਦੇ ਪੱਖ 'ਚ ਉਹ ਮੁਗਲ ਹਕੂਮਤ ਕੋਲ ਜਾ ਕੇ ਉਹਨਾਂ ਨੂੰ ਕੋਸਿਆ, ਕਹਿੰਦੇ ਕਿ ਤੁਸੀਂ ਆ ਗਲਤ ਕਰ ਰਹੇ ਹੋ, ਤੇ ਮੁਗਲ ਹਕੂਮਤ ਦਾ ਜਵਾਬ ਉਹ ਸੀਸ ਜਿਹਦਾ ਜ਼ਿਕਰ ਦਸਮ ਪਿਤਾ ਨੇ ਆਪਣੇ ਹੱਥਾਂ 'ਚ ਸਵੀਕਾਰ ਕੀਤਾ ਸੀ, ਨੌਵੇਂ ਪਾਤਸ਼ਾਹ ਦਾ ਸੀਸ ਲਾਹ ਕੇ ਦੇਤਾ। ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਾਡੀ ਗੁਰਸਿੱਖੀ, ਨਾਮ ਸਿਮਰਨ, ਸਾਡੀਆਂ ਸੰਸਥਾਵਾਂ ਖੜੀਆਂ ਕੀਤੀਆਂ, ਉਹ ਮਨੁੱਖਤਾ ਪ੍ਰਤੀ ਖੜੀਆਂ ਕੀਤੀਆਂ, ਕੌਮ ਪ੍ਰਤੀ ਖੜੀਆਂ ਕੀਤੀਆਂ, ਇਨਸਾਫ ਪ੍ਰਤੀ ਖੜੀ ਕੀਤੀਆਂ, ਉਹ ਮਨੁੱਖਤਾ ਨੂੰ ਆਜ਼ਾਦ ਕਰਨ ਵਾਸਤੇ ਖੜੀਆਂ ਕੀਤੀਆਂ। ਇਹ ਸਾਰਾ ਕੁਝ ਦੇ ਧਾਰਨੀ ਦਸਮ ਪਿਤਾ, ਜਿਨ੍ਹਾਂ ਨੂੰ ਅੱਜ ਅਸੀਂ ਚੇਤੇ ਕਰ ਰਹੇ ਹਾਂ, ਉਹਨਾਂ ਨੇ ਅਨੰਦਪੁਰ ਸਾਹਿਬ ਜਿਹੜਾ ਨਾਨਕੀ ਚੱਕ ਸੀਗਾ ਉਹਨੂੰ ਕਿਲੇ ਦੇ ਰੂਪ 'ਚ ਜਾ ਕੇ ਅਨੰਦਪੁਰ ਸਾਹਿਬ ਸਥਾਪਿਤ ਕੀਤਾ, ਤੇ ਉੱਥੇ ਭੀਮ ਚੰਦ ਵਰਗੇ ਬਲਾਸਪੁਰ ਦੇ ਰਾਜਿਆਂ ਦੇ ਉਹਨਾਂ ਨੂੰ ਫਿਕਰ ਹੋਣ ਲੱਗ ਪਿਆ। ਜਦ ਗੁਰੂ ਕੀ ਸੰਗਤ ਵੱਧ ਗਈ, ਗੁਰੂ ਨੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਤਾ। ਗੁਰੂ ਨੇ ਲੰਗਰ ਦੀ ਸੰਸਥਾ ਦੇ ਵਿੱਚ ਹਰੇਕ ਤਰ੍ਹਾਂ ਦਾ ਮਨੁੱਖ ਇਕੱਠਾ ਬੈਠ ਕੇ ਪੰਗਤ ਦੇ ਵਿੱਚ ਛਕਣ ਦਾ ਆਦੇਸ਼ ਦੇਤਾ, ਊਚ ਨੀਚ ਖਤਮ ਕਰਤੀ। ਆਪਣੇ ਸਿੱਖਾਂ ਦੀਆਂ ਟ੍ਰੇਨਿੰਗਾਂ ਲੈ ਕੇ ਜਦ ਪੌਂਟਾ ਸਾਹਿਬ ਜਾ ਕੇ ਬਸ ਗਏ ਤੇ ਪਗੜੀ ਤੇ ਜਾ ਕੇ ਉੱਥੇ ਫੇਰ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਨੇ ਆ ਕੇ ਗੁਰੂ ਸਾਹਿਬ ਦੇ ਉੱਤੇ ਵਾਰ ਕੀਤਾ। ਉੱਥੇ ਪੀਰ ਬੁੱਧ ਸ਼ਾਹ ਉਹ ਵੀ ਗੁਰੂ ਸਾਹਿਬ ਨਾਲ ਰਲੇ ਤੇ ਜਿਹੜਾ ਉਹਨਾਂ ਨੇ ਭੀਮ ਚੰਦ ਨੂੰ ਢਾਤਾ, ਮੁੜ ਕੇ ਭੀਮ ਚੰਦ ਸੀ ਸੀ ਕਰਦਾ ਤੁਰਿਆ ਫਿਰੇ। ਪਰ ਜਿੱਦਣ ਕਸ਼ਮੀਰ ਦੇ ਸੂਬੇ ਨੇ ਭੀਮ ਚੰਦ ਨੂੰ ਕਿਹਾ ਕਿ ਸਾਨੂੰ ਤੂੰ ਸਾਡਾ ਸਾਲ ਦਾ ਪੈਸਾ ਦੇ, ਉਦੋਂ ਗੁਰੂ ਸਾਹਿਬ ਦੇ ਸ਼ਰਨ 'ਚ ਆ ਕੇ ਕਹਿੰਦੇ ਸਾਡੇ ਨਾਲ ਮੁਕਾਬਲਾ ਕਰੋ। ਨਾਲ ਜਾ ਕੇ ਗੁਰੂ ਸਾਹਿਬ ਨੇ ਇਸ ਪੱਖੋਂ ਕੀਤਾ ਕਿ ਕਿਸੇ ਧਰਮ ਦੇ ਉੱਤੇ ਜਜ਼ੀਆ ਲਾ ਕੇ ਤੁਸੀਂ ਨਹੀਂ ਆਪਣਾ ਹੁਕਮ ਚਲਾ ਸਕਦੇ, ਮਾਨਸ ਕੀ ਜਾਤ ਸਭੇ ਇੱਕ ਪਛਾਨਬੋ, ਉਸ ਅਧੀਨ ਨਾਲ ਜੁੜ ਕੇ ਜੰਗ ਦੇ ਵਿੱਚ ਫਤਿਹ ਪਾਈ। ਮੁੜ ਕੇ ਫੇਰ ਭੀਮ ਚੰਦ ਤੇ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਫੇਰ ਇਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਧ ਦੇ ਸੋਚ ਦੇ ਬਰਖਲਾਫ ਲੜਨ ਦਾ ਯਤਨ ਕੀਤਾ। ਗੁਰੂ ਸਾਹਿਬ ਨੇ ਦੇਖਿਆ ਕਿ ਇਸ ਜਹਾਨ ਦੇ ਉੱਤੇ ਜਿੱਥੇ ਜ਼ੁਲਮ ਹੈ, ਉੱਥੇ ਖੜਨਾ ਪੈਣਾ। ਉਹ ਜ਼ੁਲਮ ਦੇ ਬਰਖਲਾਫ ਉਹਨਾਂ ਨੇ ਇੱਕ ਹੋਰ ਸੰਸਥਾ ਖੜੀ ਕਰਤੀ, ਜਿਸ ਨੂੰ ਅੱਜ ਅਸੀਂ ਖਾਲਸਾ ਕਹਿੰਦੇ ਹਾਂ, ਔਰ ਉਹਦੇ ਵਿੱਚ ਆਪ ਚੇਲੇ ਬਣ ਕੇ ਗੁਰ ਤੇ ਚੇਲੇ ਗੁਰੂ ਗੋਬਿੰਦ ਸਿੰਘ ਉਹਦੇ ਵਿੱਚ ਹਿੱਸੇਦਾਰ ਬਣੇ। ਔਰ ਉਹ ਜਿਹੜੀ ਸੰਸਥਾ ਖੜੀ ਗੁਰੂ ਸਾਹਿਬ ਨੇ, ਉਹਦੇ ਬਰਖਲਾਫ ਫੇਰ ਭੀਮ ਚੰਦ ਤੇ ਉਹਦੇ ਰਾਜਿਆਂ ਨੇ ਹਮਲਾ ਕੀਤਾ ਅਨੰਦਪੁਰ ਸਾਹਿਬ ਤੇ, ਉਹ ਢਾਤਾ। ਮੁੜ ਕੇ ਫੇਰ ਵਜ਼ੀਰ ਖਾਨ ਸੂਬੇ ਸਰਹੰਦ, ਉਹਨੂੰ ਨਾਲ ਮਿਲਾ ਕੇ ਗੁਰੂ ਸਾਹਿਬ ਦੇ ਉੱਤੇ ਬਿਲਕੁਲ ਘੇਰਾਬੰਦੀ ਕਰਤੀ। ਮੁੜ ਕੇ ਉਹਦੇ ਜਦ ਘੇਰਾਬੰਦੀ ਦੇ ਵਿੱਚ ਸਮਝੌਤਾ ਹੋਇਆ, ਦਿੱਲੀ ਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਅਸੀਂ ਕੁਛ ਨਹੀਂ ਕਹਿੰਦੇ। ਉਸ ਤੋਂ ਬਾਅਦ ਜੋ ਬੀਤਿਆ, ਉਸ ਸਿਲਸਿਲੇ 'ਚ ਅੱਜ ਅਸੀਂ ਉਰੇ ਇਕੱਠੇ ਹੋ ਰਹੇ ਹਾਂ। ਉੱਥੇ ਸਰਬੰਸਦਾਨ ਨੇ ਦੋ ਸਪੂਤ ਚਮਕੌਰ 'ਚ ਗਵਾਤੇ, ਦੋ ਸਪੂਤ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ 'ਚ ਗਵਾਤੇ, ਮਾਤਾ ਜੀ ਗਵਾਤੇ। ਪਰ ਜਦ ਉੱਥੋਂ ਸਮਰਾਲੇ ਤੋਂ ਲੰਘ ਕੇ, ਇੱਥੋਂ ਲੰਘ ਕੇ ਦਮਦਮਾ ਸਾਹਿਬ ਜਾ ਕੇ ਬੈਠੇ ਤੇ ਉਹਨਾਂ ਨੇ ਕੀ ਕਿਹਾ? ਚਾਰ ਮੂਏ ਤੋਂ ਕਿਆ ਹੁਆ ਜੀਵਿਤ ਕਈ ਆ। ਤੁਹਾਡੇ ਸਿਰਾਂ ਨੂੰ ਉਹਨਾਂ ਨੇ ਮੰਨ ਕੇ ਕੋਈ ਹਾਰ ਨਹੀਂ ਮੰਨੀ। ਸਾਧ ਸੰਗਤ ਜੀ, ਜਿਹੜਾ ਖਾਲਸਾ ਬਣਿਆ, ਉਹ ਜਿਹੜੇ ਸਮਾਜ 'ਚ ਕੁੜੈਤਾਂ, ਜੋ ਸਾਡੇ ਸਮਾਜ ਦੇ ਵਿੱਚ ਮਾੜੀਆਂ ਚੀਜ਼ਾਂ ਹੁੰਦੀਆਂ, ਉਹਦੇ ਬਰਖਲਾਫ ਖੜਿਆ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਲੜ ਕੇ ਅਨੰਦਪੁਰ ਸਾਹਿਬ ਸਾਨੂੰ ਬਖਸ਼ ਕੇ, ਅਨੰਦਪੁਰ ਸਾਹਿਬ ਦੇ ਕਿਲੇ ਦੀ ਰਖਵਾਲੀ ਕਰਕੇ ਸਾਨੂੰ ਇੱਕ ਉਹ ਖਾਲਸੇ ਨੂੰ ਸਥਾਨ ਦਿੱਤਾ ਹੈ, ਤਾਂ ਹੀ ਸਾਡੀ ਪਾਰਟੀ ਉਹ ਮਹਾਨ ਦਸਮ ਪਿਤਾ ਦੀ ਸੋਚ ਤੇ ਖਾਲਿਸਤਾਨ ਦੀ ਮੰਗ ਕਰਦੀ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਬਖਸ਼ ਕੇ ਗਏ ਹਨ। ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਢਾਹ ਕੇ ਫਤਿਹਗੜ੍ਹ ਸਾਹਿਬ ਸਥਾਪਿਤ ਕਰਕੇ, ਸਿੱਕੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਦੇ ਕੇ, ਉੱਥੇ ਜ਼ਿਮੀਂਦਾਰਾਂ ਨੂੰ ਵਾਹੀ ਦਾ ਹੱਕ ਦੇ ਕੇ, ਸਮਾਜ 'ਚ ਤਬਦੀਲੀ ਲਿਆ ਕੇ ਉਹਨਾਂ ਨੇ ਖਾਲਿਸਤਾਨ ਹੀ ਖੜਾ ਕੀਤਾ ਹੈ। ਉਹੀ ਨਿਯਮ ਤੇ ਉਹੀ ਸੋਚ ਤੇ। ਉਹ ਕਿਹੜੀਆਂ ਸੋਚਾਂ ਤੇ ਨਿਯਮ ਹੈ, ਜੇ ਥੋੜਾ ਜਿਹਾ ਦੇਖੀਏ ਤਾਂ ਉਹਦੇ ਵਿੱਚ ਜਿਹੜੀ ਆਪਾਂ ਕਹਿੰਦੇ ਹੈਗੇ ਆ ਕਿ ਆਪਾਂ ਨੂੰ ਜੂਝਣਾ ਚਾਹੀਦਾ ਹੈ। ਜੋ ਕਾਰ ਆਜ਼ ਹਮਰ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੇਰ ਦਸਤ। ਗੁਰੂ ਗੋਬਿੰਦ ਸਿੰਘ ਸਾਹਿਬ ਜ਼ਫਰਨਾਮੇ 'ਚ ਕਹਿੰਦੇ ਆ ਕਿ ਜਦ ਹੋਰ ਕੁਛ ਨਹੀਂ ਚੱਲਦਾ ਹੈਗਾ ਤਾਂ ਸਾਨੂੰ ਆਪਣਾ ਸ਼ਮਸ਼ੇਰ ਚੱਕਣ ਦਾ ਹੱਕ ਹੁੰਦਾ ਹੈਗਾ। ਫੇਰ ਕਹਿੰਦੇ ਆ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਅਕਾਲ ਉਸਤਤ ਦਸਮ ਗ੍ਰੰਥ 'ਚ। ਫੇਰ ਆਪਾਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਨਿਰਭਉ ਤੇ ਸੱਚ ਹੋਣਾ ਚਾਹੀਦਾ ਹੈ। ਇਹ ਜਦ ਦੇਸ਼ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬੂ ਨਾ ਟਰੂ ਨਾ ਡਰੂ ਆਰ ਸੋ ਜਬ ਜਾਏ ਲਰੂ। ਇਹ ਨਿਸ਼ਚੈ ਕਰ ਆਪਣੀ ਜੀਤ ਕਰੂੰ। ਇਹ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਐ ਕਿ ਸਾਨੂੰ ਭੈ 'ਚ ਨਹੀਂ ਰਹਿਣਾ ਚਾਹੀਦਾ, ਸਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ ਹੈ। ਫੇਰ ਜਿਹੜਾ ਗਰੀਬ ਦੀ ਰੱਖਿਆ ਕਰਨਾ ਹੈ, ਗੁਰੂ ਸਾਹਿਬ ਕਹਿੰਦੇ ਐ ਗਰੀਬ ਨਿਵਾਜ਼ ਗੋਬਿੰਦ ਗੁਰ ਹਮਾਰਾ। ਇਹ ਗੁਰੂ ਸਾਹਿਬ ਖਾਲਸੇ ਨੂੰ ਹਦਾਇਤ ਕਰਦੇ ਆ ਕਿ ਗਰੀਬ ਨੂੰ ਆਪਾਂ ਰੱਖਿਆ ਦੇਣੀ ਦੇਣੀ ਹੈ। ਤੇ ਸਭ ਤੋਂ ਵੱਡਾ ਜਿਹੜਾ ਹੈਗਾ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਿ ਰੱਬ 'ਚ ਰੱਬ ਦੇ ਹੁਕਮ ਦੇ ਅਧੀਨ ਅਸੀਂ ਤੁਰੀ ਜਾਣਾ ਹੈਗਾ। ਫੇਰ ਸੇਵਾ ਸਾਨੂੰ ਕਹਿੰਦੇ ਆ ਜਦ ਅਰਦਾਸ ਕਰੀ ਜੀ ਹੈ, ਸ੍ਰੀ ਸਰਬ ਲੋਕ ਸੁਖ ਪ੍ਰਦੇ ਸ੍ਰੀ ਗੁਰੂ ਗੋਬਿੰਦ ਸਿੰਘ, ਇਹ ਸਾਨੂੰ ਉਹਨਾਂ ਨੇ ਹੁਕਮ ਕੀਤਾ ਹੈ। ਫੇਰ ਖਾਲਸਾ ਦਾ ਜਿਹੜਾ ਭਾਈਬੰਦੀ ਹੈ, ਰਹਿਤ ਪਿਆਰੇ ਮੁਝ ਕੋ ਸਿੱਖ ਪਿਆਰਾ ਨਹੀਂ, ਉਹ ਸੋਚ ਪਿਆਰੀ ਹੈ ਗੁਰੂ ਸਾਹਿਬ ਨੂੰ, ਤੇ ਉਹਦੇ ਮਗਰ ਖਾਲਸਾ ਖੜਾ ਹੈ। ਤੇ ਜਿਹੜਾ ਹਰੇਕ ਧਰਮ ਨੂੰ ਜੀਉਣ ਦਾ ਹੱਕ ਹੈ, ਤਿਵੇ ਮੁਕਾਮ ਕੋ ਰੱਖ ਲਿਆ, ਪੰਡਿਤ ਪਾਦਨ ਕੋ ਜੜ ਲਿਆ। ਇਹ ਬਚਿੱਤਰ ਨਾਟਕ 'ਚ ਕਹਿੰਦੇ ਆ ਜਿਹੜੇ ਪੰਡਤਾਂ ਤੇ ਬਾਹਮਣਾਂ ਨੂੰ ਨੌਵੇਂ ਪਾਤਸ਼ਾਹ ਨੇ ਬਚਾਇਆ। ਫੇਰ ਸਾਨੂੰ ਨਿਰਭੈ ਤੇ ਆਤਮ ਉਸ ਆਪਣੇ ਆਪ ਕਰਨ 'ਚ ਆਪ ਸਹਾਇ ਹੋਗਾ, ਦਸਮ ਗ੍ਰੰਥ 'ਚ ਸਾਨੂੰ ਕਹਿੰਦੇ ਆ। ਤੇ ਉਹ ਰੱਬ ਤੁਹਾਡੇ ਪੱਖ 'ਚ ਖੜਾ ਹੈ। ਹੋਰਾਂ ਨੂੰ ਮੰਨਣਾ ਤੇ ਸਤਿਕਾਰ ਦੇਣਾ। ਮਿੱਟੀ ਧੁੰਦ ਜਗ ਚਾਨਣ ਹੋਆ, ਸਿੰਘ ਭੂਪ ਕੇ ਜਾਗਣ ਤੇ ਦੁਆ। ਅਕਾਲ ਉਸਤਤ ਦਸਮ ਗ੍ਰੰਥ 'ਚ ਗੁਰੂ ਸਾਹਿਬ ਕਹਿੰਦੇ ਆ। ਫਿਰ ਅੱਜ ਇਸ ਸਟੇਜ ਤੇ ਮੁੜ ਕੇ ਕਿਉਂ ਡਰਾਉਣਾ ਪੈ ਰਿਹਾ? ਕਿਉਂਕਿ ਇੱਕ ਪਾਸੇ ਜਾ ਕੇ ਸੁਖਬੀਰ ਸਿੰਘ ਬਾਦਲ ਆਪਣੇ ਪਿਓ ਨੂੰ ਭੁੱਲ ਚੁੱਕਿਆ। ਪਿਓ ਨੂੰ ਕਿਉਂ ਭੁੱਲ ਚੁੱਕਿਆ? ਜਿੱਥੇ ਦਸਮ ਪਿਤਾ ਨੂੰ ਭੁੱਲ ਚੁੱਕਿਆ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਸਾਈਨ ਕਰਕੇ ਖਾਲਿਸਤਾਨ ਦਾ ਮਤਾ ਯੂਨਾਈਟਿਡ ਨੇਸ਼ਨਸ 'ਚ ਦਿੱਤਾ, ਤਾਂ ਫਿਰ ਖਾਲਿਸਤਾਨ ਤੋਂ ਭੱਜਦੇ ਕਿਉਂ ਹੈ? ਖਾਲਸਾ ਕੋਈ ਮਾੜੀ ਚੀਜ਼ ਹੈ? ਜਿਸ ਨੇ ਸਰਬੰਸ ਦਾਨ ਕਰਕੇ ਖਾਲਸਾ ਪੰਥ ਖੜਾ ਕੀਤਾ, ਉਹਨੇ ਕੀ ਮਾੜਾ ਕੀਤਾ?
ਅੱਜ ਨਵੀਆਂ ਧਿਰਾਂ ਖੜੀਆਂ ਹੋ ਰਹੀਆਂ, ਕਹਿੰਦੇ ਐ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਬਹੁਤ ਮੁੱਦੇ ਐ, ਤੇ ਸਭ ਤੋਂ ਮਾੜੀ ਗੱਲ ਕਹਿੰਦੇ ਐ ਖਾਲਿਸਤਾਨ ਤਾਂ ਮਾਨ ਦਾ ਮੁੱਦਾ ਹੈ। ਕਿਹੜੇ ਮਾਨ ਦਾ ਮੁੱਦਾ ਇਹ? ਇਹ ਗੁਰੂ ਕਾ ਮੁੱਦਾ ਹੈ। ਇਹ ਤੁਹਾਨੂੰ ਕੋਈ ਗੁਰੂ ਦਿਖਦੇ ਐ? ਇਹ ਗੁਰੂ ਸਾਹਿਬ ਦਾ ਮੁੱਦਾ ਹੈ। ਤੇ ਸਾਧ ਸੰਗਤ ਜੀ, ਕਹਿ ਦੇਣਾ ਕਿ ਹੋਰ ਬਹੁਤ ਮੁੱਦੇ ਐ, ਇਹ ਤਾਂ ਬੇਵਕੂਫੀ ਹੈ। ਤੁਸੀਂ ਅੱਜ ਦਸਾਂ ਗੁਰੂਆਂ, ਗਿਆਰ੍ਹਵੇਂ ਗੁਰੂ ਦੀ ਹਜ਼ੂਰੀ 'ਚ ਨਤਮਸਤਕ ਹੋ ਕੇ ਕਿਸ ਮੂੰਹ ਨਾਲ ਕਹਿ ਸਕਦੇ ਹੋ ਕਿ ਖਾਲਿਸਤਾਨ ਤੋਂ ਹੋਰ ਮੁੱਦੇ ਕੀ ਕਰ ਲਓਗੇ ਤੁਸੀਂ? ਤੁਸੀਂ ਉਹ ਜਿਹੜਾ ਸ਼ੂਦਰ ਕਹਿ ਕੇ ਬਾਹਮਣ ਨੇ ਦਬਾਇਆ ਹੋਇਆ ਸੀ, ਉਹਨੂੰ ਭਗਤ ਮਹਾਰਾਜ ਰਵਿਦਾਸ ਵਾਂਗੂ ਆਜ਼ਾਦ ਕਰ ਸਕਦੇ ਹੋ? ਤੁਹਾਡੇ 'ਚ ਇੰਨੀ ਜੁਰਤ ਹੈ? ਤੁਸੀਂ ਗੁਰੂ ਨਾਨਕ ਸਾਹਿਬ ਵਾਂਗੂ ਥਾਂ ਥਾਂ ਜਾ ਕੇ ਉਦਾਸੀਆਂ ਕਰਕੇ ਆਪਣੇ ਪੁੱਤਾਂ ਨੂੰ ਛੱਡ ਕੇ ਗੁਰਗੱਦੀਆਂ ਕਿਸੇ ਹੋਰ ਨੂੰ ਫੜਾ ਕੇ ਲੈਕ ਨੂੰ ਉਹ ਕੰਮ ਕਰ ਸਕਦੇ ਹੋ? ਨਹੀਂ ਕਰ ਸਕਦੇ। ਜਿਹੜੀ ਖਾਲਸਾਈ ਸੋਚ ਹੈ ਸਾਧ ਸੰਗਤ ਜੀ, ਉਹਦੇ ਮਗਰ ਤਾਂ ਗੁਰੂ ਸਾਹਿਬਾਂ ਨੇ ਸ਼ਹਾਦਤਾਂ ਸਰਬੰਸ ਦਾਨ ਕੇ ਆ ਇੱਥੇ ਤੱਕ ਪਹੁੰਚਾਈ ਹੈ। ਫਿਰ ਕਹਿ ਦੇਣਾ ਕਿ ਖਾਲਿਸਤਾਨ ਤੋਂ ਅਸੀਂ ਨਹੀਂ ਸਹਿਮਤ ਹੈਗੇ, ਫਿਰ ਭਰਾਵਾ ਤੈਨੂੰ ਦਿੱਤਾ ਕੀ ਹੈ? ਇਹ ਸਟੇਜ ਅੱਜ ਇਸ ਗੱਲ ਦੀ ਨਿਖੇਧੀ ਕਰਦਾ ਹੈ ਕਿ ਖਾਲਿਸਤਾਨ ਖਾਲਿਸਤਾਨੀ ਨੂੰ ਮਾੜਾ ਦਿਖਾਇਆ ਜਾ ਰਿਹਾ ਹੈ। ਜਿਹੜਾ ਸੋਚ ਗੁਰੂ ਸਾਹਿਬ ਨੇ ਸਰਬੰਸ ਦਾਨ ਕੇ ਪਾਲੀ ਹੈ, ਮਨੁੱਖਤਾ ਨੂੰ ਆਜ਼ਾਦ ਕੀਤਾ ਹੈ, ਹਿੰਦੂ ਧਰਮ ਵਾਸਤੇ ਸੀਸ ਦੇਤਾ ਹੈਗਾ, ਟੱਕਰਾਂ ਮੁਗਲ ਹਕੂਮਤ ਨਾਲ ਲਿੱਤੀਆਂ, ਸਭ ਕੁਝ ਦਾਨ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਖਸ਼ ਕੇ ਖਾਲਸਾ ਪੰਥ ਖੜਾ ਕਰਕੇ ਅੱਜ ਇਹ ਧਰਤੀ ਦੇ ਉੱਤੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਚਲਾ ਕੇ ਮਹਾ ਸਿੰਘ ਦੀ ਜਿੰਨੀ ਰੱਖਿਆ ਤੇ ਚਾਲੀ ਮੁਕਤਿਆਂ ਦੀ ਕਰ ਸਕਦੇ ਸੀ ਖੜ ਕੇ ਕੀਤੀ ਹੈ, ਜਿੱਥੇ ਨਿਰਾਸ਼ਤਾ ਤੇ ਨਹੀਂ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿੱਥੋਂ ਦਮਦਮਾ ਸਾਹਿਬ ਜਾ ਕੇ ਤੁਹਾਨੂੰ ਦੇਖ ਕੇ ਕਹਿੰਦੇ ਜੀਵਤ ਹੈ ਹਜ਼ਾਰੋ, ਢਹਿੰਦੀ ਕਲਾ ਨਹੀਂ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਕੌਮ ਨੂੰ ਬਣਾ ਕੇ ਗਏ ਐ, ਉੱਥੇ ਆ ਕੇ ਕਹਿ ਦੇਣਾ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਮੁੱਦੇ ਐ, ਉਹ ਸ਼ਰਮ ਕਰੋ, ਸ਼ਰਮ ਕਰੋ। ਇਹ ਧਰਤੀ ਬੜੀ ਦਿਆਲੂ ਹੈ, ਇਹਨੇ ਖੂਨ ਜ਼ਰੂਰ ਲੈ ਲਿਆ ਸਿੱਖਾਂ ਦਾ, ਪਰ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਪਣੀ ਦਇਆ ਦੇ ਕੇ ਗਏ ਐ।
ਜਿਹੜਾ ਵਧਾ ਛੱਡ ਕੇ ਚਲੇ ਗਏ ਸੀ ਚਾਲੀ ਮੁਕਤੇ, ਉਹਨਾਂ ਨੂੰ ਮੁਕਤ ਕਰਕੇ ਗਏ ਐ। ਸੁਖਬੀਰ ਸਿਆਂ, ਨਵੇਂ ਦਲ ਜਿਹੜੇ ਇਸ ਧਰਤੀ ਤੇ ਆਏ ਐ, ਆਪਣੇ ਗੁਰੂ ਦੀ ਬਣਾਈ ਹੋਈ ਖਾਲਸਾਈ ਸੋਚ ਤੇ ਸੰਗੋ ਨਾ। ਦਿੱਲੀ ਬਹੁਤ ਕੁਝ ਤੁਹਾਨੂੰ ਸਿਖਾ ਦੂਗਾ, ਦਿੱਲੀ ਤੁਹਾਨੂੰ ਬਹੁਤ ਕੁਝ ਕਹਿ ਦੂਗਾ ਕਿ ਐ ਸਿੱਖ ਚੰਗੇ ਆ ਪਰ ਖਾਲਸਾ ਮਾੜਾ, ਤੇ ਫਿਰ ਖਾਲਸਾ ਕਿੱਥੋਂ ਆਇਆ? ਸਿੱਖਾਂ ਦੇ ਗੁਰੂਆਂ ਨੇ ਹੀ ਬਣਾਇਆ। ਜੇ ਖਾਲਸਾ ਤੁਹਾਨੂੰ ਠੀਕ ਹੈ ਤੇ ਖਾਲਸੇ ਦੇ ਨਿਯਮਾਂ ਦੇ ਅਧੀਨ ਖਾਲਿਸਤਾਨ 'ਚ ਤੁਹਾਨੂੰ ਕਿਹੜੀ ਮਿਰਚ ਲੜਦੀ ਹੈ? ਸੋ ਸਾਧ ਸੰਗਤ ਜੀ, ਤੁਸੀਂ ਉਰੇ ਆਏ ਹੋ, ਸਿਰ ਚੱਕ ਕੇ ਆਏ ਹੋ, ਦਸਮ ਪਿਤਾ ਦੇ ਪਿਆਰ ਮਗਰ ਆਏ ਹੋ, ਮਹਾ ਸਿੰਘ ਚਾਲੀ ਮੁਕਤਿਆਂ ਦੀ ਕੁਰਬਾਨੀ ਮਗਰ ਆਏ ਹੋ, ਮੁਕਤ ਹੋਣ ਆਏ ਹੋ, ਤੁਸੀਂ ਖਾਲਿਸਤਾਨੀ ਬਣੇ ਆਏ ਹੋ। ਸੋ ਅਖੀਰ 'ਚ ਮੈਂ ਤੁਹਾਨੂੰ ਬੇਨਤੀ ਕਰਦਾ, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ।